ਇਲਾਕਾ ਨਿਵਾਸੀ ਔਰ ਬ੍ਰਹਮ ਗਿਆਨੀ ਸੰਤ ਬਾਬਾ ਮਹਿੰਦਰ ਸਿੰਘ ਜੀ ਤੋਂ ਵਰਸਾਈ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਉਹਨਾਂ ਮਹਾਨ ਸ਼ਖਸੀਅਤਾਂ, ਮਹਾਨ ਬ੍ਰਹਮ ਗਿਆਨੀ, ਮਹਾਨ ਤੱਤਵੇਤੇ, ਜਿਨ੍ਹਾਂ ਦੇ 105ਵੇਂ ਜਨਮ ਦਿਹਾੜਾ, ਉਹਨਾਂ ਦੀ ਯਾਦ, ਉਹਨਾਂ ਦੀ ਨਿੱਘੀ ਮਿੱਠੀ ਯਾਦ ਨੂੰ ਮਨਾਉਣ ਦੇ ਲਈ ਅੱਜ ਉਹਨਾਂ ਦੇ ਸਥਾਨ ਗੁਰਦੁਆਰਾ ਸਾਹਿਬ ਪਿੰਡ ਧਿਆਨੂੰ ਮਾਜਰਾ ਸਾਹਿਬ ਵਿਖੇ ਪਹੁੰਚੇ ਹੋ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਬਿਨਾਂ ਕਿਸੇ ਅਨਾਉਂਸਮੈਂਟ ਦੇ, ਬਿਨਾਂ ਕਿਸੇ ਜ਼ਿਆਦਾ ਕਹੇ ਤੋਂ ਤੁਸੀਂ ਇਸ ਸਥਾਨ ਤੇ ਆਏ ਹੋ। ਸੋ ਆਪ ਜੀ ਅੱਜ ਬਹੁਤ ਹੀ ਵੱਡੇ ਭਾਗਾਂ ਵਾਲੇ ਹੋ, ਜਿੱਥੇ ਬਾਬਾ ਜੀ ਦੀ ਯਾਦ ਦੇ ਵਿੱਚ ਅੱਜ ਕੀਰਤਨ ਸਮਾਗਮ ਹੋਣਾ, ਢਾਡੀ ਸਮਾਗਮ ਹੋਣਾ, ਉੱਥੇ ਸੰਗਤਾਂ ਵਾਸਤੇ ਗੁਰੂ ਕਾ ਲੰਗਰ, ਜਲੇਬੀਆਂ, ਪਕੌੜੇ ਔਰ ਮਾਲਪੂੜੇ, ਹੋਰ ਪਤਾ ਨਹੀਂ ਕਿੰਨਾ ਕੁਛ, ਔਰ ਇਸ ਦੇ ਨਾਲ ਨਾਲ ਮੈਡੀਕਲ ਕੈਂਪ ਤੇ ਇਸ ਤਰ੍ਹਾਂ ਦਾ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਅੱਜ ਨਿਭਾਈਆਂ ਜਾ ਰਹੀਆਂ ਹਨ। ਸੋ ਭਾਈ, ਆਪਾਂ ਸਾਰਿਆਂ ਨੇ ਇਹਨਾਂ ਸੇਵਾਵਾਂ ਦਾ ਲਾਹਾ ਉਠਾਉਣਾ ਹੈ। ਕਿਰਪਾ ਕਰੇ ਮਹਾਰਾਜ ਸੱਚੇ ਪਾਤਸ਼ਾਹ ਆਪ ਸਭ ਤੇ ਬਾਬਾ ਜੀ ਮਿਹਰ ਭਰਿਆ ਹੱਥ ਰੱਖਣ, ਆਪ ਜੀ ਨੂੰ ਬੇਰੁਖਤਾ ਬਖਸ਼ਿਸ਼ ਕਰਨ, ਆਪ ਜੀ ਦੇ ਕਾਰਜ ਰਾਸ ਕਰਨ ਸੱਚੇ ਪਾਤਸ਼ਾਹ। ਆਪ ਜੀ ਦੇ ਜੋ ਬੱਚੇ ਬੱਚੀਆਂ ਦੇਸ਼ ਵਿਦੇਸ਼ ਦੇ ਵਿੱਚ ਰਹਿੰਦੇ ਹਨ, ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਮਾਇਆ ਮਨ ਕਰਕੇ, ਤਨ ਕਰਕੇ, ਧਨ ਕਰਕੇ ਸੇਵਾ ਕੀਤੀ ਹੈ, ਉਹਨਾਂ ਸਾਰੀਆਂ ਸੰਗਤਾਂ ਦਾ, ਸਾਰੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਦੇਖਿਆ ਕੱਲ੍ਹ ਪਰਸੋਂ ਤੋਂ ਬਹੁਤ ਸਾਰੀਆਂ ਸੰਗਤਾਂ ਲੰਗਰਾਂ ਦੇ ਵਿੱਚ ਸੇਵਾ ਕਰਦੀਆਂ ਹਨ, ਉਹਨਾਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਭਾਈ, ਕਿਉਂਕਿ ਆਪਣਾ ਸਾਰਿਆਂ ਦਾ ਸਾਂਝਾ ਪ੍ਰੋਗਰਾਮ ਹੈ, ਸੋ ਸਾਰਿਆਂ ਨੇ ਰਲ ਮਿਲ ਕੇ ਪ੍ਰੇਮ ਪਿਆਰ ਦੇ ਨਾਲ ਇਹਨਾਂ ਸੇਵਾਵਾਂ ਨੂੰ ਨਿਭਾਉਣਾ ਹੈ। ਸੋ ਹੁਣ ਭਾਈ
ਨਤਮਸਤਕ ਹੁੰਦਿਆਂ ਹੋਇਆਂ ਆਪਣੇ ਜੀਵਨ ਦੀਆਂ ਘੜੀਆਂ ਦਾ ਸ਼ੁਕਰ ਕਰਨ ਦਾ ਇੱਕ ਸਫਰੀ ਅੰਮ੍ਰਿਤ ਕਰ ਰਹੇ ਗੁਰੂ ਪਿਆਰੇ, ਗੁਰੂ ਵਾਲੇ ਪਾਤਸ਼ਾਹ ਜੀ। ਹਾਜ਼ਰੀਆਂ ਭਰ ਰਹੇ ਹੋ। ਗੁਰੂ ਕੀ ਸਿੱਖ ਸੰਗਤ, ਦੁਨੀਆ ਦੇ ਉੱਤੇ ਬਹੁਤ ਸਾਰੇ ਲੋਕ ਆਉਂਦੇ।
ਗੁਰੂ ਦੀ ਮਨੁੱਖਤਾ ਦੇ ਨਾਲ ਪ੍ਰੇਮ ਪਾ ਕੇ ਤੋੜ ਨਿਭਾ ਜਾਂਦੇ ਨੇ ਨਾ, ਜਿਨ੍ਹਾਂ ਦੀ ਮੇਰੇ ਮਨ ਵਿੱਚ ਖਿਆਲ ਆਇਆ ਸੀ, ਲੱਖਾਂ ਕਰੋੜਾਂ ਲੋਕ ਸੰਸਾਰ ਤੇ ਆਉਂਦੇ ਨੇ,
ਠੀਕ ਹੈ। ਵੀਰੇ, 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 ਵੀਰੇ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਹਿਬ ਜੀ। ਦੁਨੀਆ ਤੇ ਯਾਦ ਕਿਉਂ ਕੀਤਾ ਜਾਂਦਾ ਹੈ? ਤੇ ਹਜ਼ੂਰ ਦੀ ਪਾਵਨ ਬਾਣੀ ਨੇ ਜਵਾਬ ਦਿੱਤਾ, ਬੇਟਾ, ਅਸਲ ਵਿੱਚ ਐਸੇ ਸਤਪੁਰਸ਼, ਐਸੇ ਮਹਾਪੁਰਸ਼ ਸੰਸਾਰ ਦੇ ਉੱਤੇ ਆ ਕੇ ਉਹ ਦੋ
ਰੁਕੋ ਜੀ, ਇੱਕ ਮਿੰਟ, ਇੱਕ ਮਿੰਟ ਰੁਕੋ।
ਵਰਸ ਮੇਘ ਜੀ ਤਿਲ ਬਿਲ ਮਨਾ ਲਾਓ, ਬਰਸ ਪਿਆਰੇ ਮਨ ਸਾਧਾਰੇ। ਬਰਸ ਪਿਆਰੇ ਮਨ ਸਾਧਾਰੇ, ਹੋਏ ਆਨੰਦ ਸਦਾ ਮਨ ਚਾਉ। ਹੋਏ ਆਨੰਦ ਸਦਾ ਮਨ ਚਾਉ। ਵਰਸ ਮੇਘ ਜੀ ਤਿਲ ਬਿਲ ਮਨਾ ਲਾਓ, ਵਰਸ ਮੇਘ ਜੀ ਤਿਲ ਬਿਲ ਮਨਾ ਲਾਓ। ਹਮ ਤੇਰੀ ਤਾਰੀ ਸੁਆਮੀਆ ਮੇਰੇ, ਹਮ ਤੇਰੀ ਤਾਰੀ ਸੁਆਮੀਆ ਮੇਰੇ, ਤੂੰ ਕਿਉ ਮਨੋ ਮੋਹਿ ਸਾਰੇ।
ਤੂੰ ਕਿਉ ਮਨੋ ਵਿਸਾਰੇ? ਇਸਤਰੀ ਰੂਪ ਤੇਰੀ ਕੀ ਨਿਆਰੀ, ਇਸਤਰੀ ਰੂਪ ਤੇਰੀ ਕੀ ਨਿਆਰੀ, ਸੋਭਾ ਨਹੀਂ ਬਿਨ ਪਰਤਾਰੇ। ਸੋਭਾ ਨਹੀਂ ਬਿਨ ਪਰਤਾਰੇ, ਸੋਭਾ ਨਹੀਂ ਬਿਨ ਪਰਤਾਰੇ। ਸੋਭਾ ਨਹੀਂ ਬਿਨ ਪਰਤਾਰੇ। ਬਰਸ ਮੇਘ ਜੀ ਤਿਲ ਮਿਲ ਮਨ ਲਾਹੋ, ਬਰਸ ਮੇਘ ਜੀ ਤਿਲ ਮਿਲ ਮਨ ਲਾਹੋ। ਬਰਸ ਪਿਆਰੇ ਮਨ ਸਾਧਾਰੇ, ਬਰਸ ਪਿਆਰੇ ਮਨ ਸਾਧਾਰੇ, ਹੋਏ ਆਨੰਦ ਸਦਾ ਮਨ ਚਾਉ। ਬਰਸ ਮੇਘ ਜੀ ਤਿਲ ਮਿਲ ਮਨ ਲਾਹੋ, ਬਰਸ ਮੇਘ ਜੀ ਤਿਲ ਮਿਲ ਮਨ ਲਾਹੋ। ਬਿਨੋ ਸੁਨਿਓ ਜਬ ਠਾਕੁਰ ਮੇਰੇ, ਬਿਨੋ ਸੁਨਿਓ ਜਬ ਠਾਕੁਰ ਮੇਰੇ, ਵੇਗ ਆਇਓ ਕਿਰਪਾ ਧਾਰੇ। ਵੇਗ ਆਇਓ ਕਿਰਪਾ ਧਾਰੇ। ਕਹੋ ਨਾਨਕ ਮੇਰੋ ਬਨਿਓ ਸੁਹਾਗੋ, ਕਹੋ ਨਾਨਕ ਮੇਰੋ ਬਨਿਓ ਸੁਹਾਗੋ, ਪਤ ਸੋਭਾ ਬਨੇ ਆਚਾਰੇ, ਸੋਭਾ ਬਨੇ ਆਚਾਰੇ।
ਸੋਭਾ ਬਨੇ ਆਚਾਰੇ, ਬਰਸ ਮੇਘ ਦੀ ਤਿਲ ਬਿਲ ਮਨ ਲਾਗ, ਬਰਸ ਮੇਘ ਦੀ ਤਿਲ ਬਿਲ ਮਨ ਲਾਗ। ਬਰਸ ਪਿਆਰੀ ਮਨ ਸਾਧਾਰੇ, ਬਰਸ ਪਿਆਰੀ ਮਨ ਸਾਧਾਰੇ, ਹੋਏ ਆਨੰਦ ਸਦਾ ਮਨ ਚਾਉ, ਹੋਏ ਆਨੰਦ ਸਦਾ ਮਨ ਚਾਉ। ਬਰਸ ਮੇਘ ਦੀ ਤਿਲ ਬਿਲ ਮਨ ਲਾਗ, ਬਰਸ ਮੇਘ ਦੀ, ਬਰਸ ਮੇਘ ਦੀ, ਬਰਸ ਮੇਘ ਦੀ ਤਿਲ ਬਿਲ ਮਨ ਲਾਗ।
ਇਹੋ ਜਿਹੀ ਹਵਾ ਛੱਡ, ਇਹੋ ਜਿਹੀ ਹਵਾ ਛੱਡ ਆਪਣੀ ਸਮਾਧੀ ਵਿੱਚੋਂ।
ਇਹੋ ਜਿਹੀ ਹਵਾ ਛੱਡ, ਇਹੋ ਜਿਹੀ ਹਵਾ ਛੱਡ ਆਪਣੀ ਸਮਾਧੀ ਵਿੱਚੋਂ।
ਬੰਦੇ ਨੂੰ ਜਾਨ ਵਿੱਚ,
ਬੰਦੇ ਨੂੰ ਜਹਾਨ ਵਿੱਚੋਂ
ਬੰਦਾ ਠੁਕਰਾਵੇ ਨਾ,
ਬੰਦੇ ਨੂੰ ਜਹਾਨ ਵਿੱਚ ਬੰਦਾ ਠੁਕਰਾਵੇ ਨਾ।
ਭੌਰਾਂ ਦੀਆਂ ਫੁੱਲਾਂ ਨਾਲ, ਭੌਰਾਂ ਦੀਆਂ ਫੁੱਲਾਂ ਨਾਲ, ਭੌਰਾਂ ਦੀਆਂ ਫੁੱਲਾਂ ਨਾਲ ਹੱਸ ਹੱਸ ਹੋਣ ਗੱਲਾਂ।
ਭੌਰਾਂ ਦੀਆਂ ਫੁੱਲਾਂ ਨਾਲ, ਭੌਰਾਂ ਦੀਆਂ ਫੁੱਲਾਂ ਨਾਲ ਹੱਸ ਹੱਸ ਹੋਣ ਗੱਲਾਂ।
ਉਹ ਸ਼ਮਾ ਕੋਲੋਂ ਪਰਵਾਨੇ ਨੂੰ, ਸ਼ਮਾ ਕੋਲੋਂ ਕੋਈ ਪਰਵਾਨੇ ਨੂੰ ਹਟਾਵੇ ਨਾ। ਸ਼ਮਾ ਕੋਲੋਂ ਕੋਈ ਪਰਵਾਨੇ ਨੂੰ ਹਟਾਵੇ ਨਾ। ਕੋਇਲਾਂ ਨੂੰ ਬਾਗਾਂ ਵਿੱਚ, ਕੋਇਲਾਂ ਨੂੰ ਬਾਗਾਂ ਵਿੱਚ ਕੂਕਣਾ ਨਸੀਬ ਹੋਵੇ।
ਬਾਗਾਂ ਵਿੱਚ ਕੋਇਲਾਂ ਤਾਈਂ, ਬਾਗਾਂ ਵਿੱਚ ਕੋਇਲਾਂ ਤਾਈਂ ਕੂਕਣਾ ਨਸੀਬ ਹੋ ਜਾਏ।
ਉਹ ਬੁਲਬੁਲਾਂ ਨੂੰ ਕੋਮਲਾ ਕੋਈ, ਬੁਲਬੁਲਾਂ ਨੂੰ ਕੋਮਲਾ ਕੋਈ ਪਿੰਜਰੇ 'ਚ ਪਾਵੇ ਨਾ। ਬੁਲਬੁਲਾਂ ਨੂੰ ਕੋਮਲਾ ਫੜ ਪਿੰਜਰੇ 'ਚ ਪਾਵੇ ਨਾ। ਬੁਲਬੁਲਾਂ ਨੂੰ ਕੋਮਲਾ ਫੜ ਪਿੰਜਰੇ 'ਚ ਪਾਵੇ ਨਾ, ਪਾਵੇ ਨਾ।
ਇੱਕ ਮਿੰਟ ਬਾਬਾ ਜੀ।
ਹੋਰ ਭਾਈ, ਠੀਕ ਹੈ।
ਭਾਈ ਅਨੁਰਾਗ ਸਿੰਘ।